ਅੱਜ 24 ਸਤੰਬਰ 2025 ਦਾ ਦਿਨ ਆ। ਇਹ ਕਲਾਨੌਰ ਦੇ ਲਾਗੇ ਬਰਿਆਰ ਪਿੰਡ ਦਾ ਇਲਾਕਾ ਆ, ਜਿੱਥੇ 27 ਅਗਸਤ ਤੋਂ ਬਾਅਦ ਰਾਵੀ ਦਰਿਆ ਦੇ ਪਾਣੀ ਨੇ ਬਹੁਤ ਜ਼ਬਰਦਸਤ ਇੱਥੇ ਨੁਕਸਾਨ ਕੀਤਾ। ਇੱਥੇ 10-10 ਫੁੱਟ ਪਾਣੀ ਸੀ। ਆਹ ਖੜ੍ਹੀਆਂ ਫਸਲਾਂ ਨੂੰ ਤਕਰੀਬਨ ਪਾਣੀ ਜਿਹੜਾ ਉਹ ਬਰਬਾਦ ਕਰ ਗਿਆ ਵਾ। ਸਾਰੇ ਪਾਸੇ ਇਹੋ ਹਾਲ ਆ। ਉਹ ਸਾਹਮਣੇ ਬਰਿਆਰ ਪਿੰਡ ਆ ਤੇ ਉਹ ਪਿੱਛੇ ਪਰਾਂ ਕਲਾਨੌਰ ਆ, ਇਧਰੋਂ ਹੈਗਾ ਆ ਰਾਮਪੁਰ ਤੇ ਦਬੁਰਜੀ ਤੇ ਨਬੀਨਗਰ ਤੇ ਅੱਗੇ ਜਾ ਕੇ ਉਹ ਹੈਗਾ ਰਣਸੀਂਹ ਕੇ ਤੱਲਾ। ਇਹ ਉਹ ਪੰਜ ਛੇ ਪਿੰਡ ਆ ਜਿੱਥੇ ਸਾਡੇ ਕਿਸਾਨ ਗਰੁੱਪ ਨੇ, ਯੰਗ ਇਨੋਵੇਟਿਵ ਫਾਰਮਰ ਗਰੁੱਪ ਨੇ ਪਹਿਲੇ ਦਿਨ ਤੋਂ ਹੀ ਰਿਲੀਫ ਕਾਰਵਾਈਆਂ ਚਲਾਈਆਂ ਸੀਗੀਆਂ ਤੇ ਬਾਅਦ ਵਿੱਚ ਅਸੀਂ ਇੱਥੇ ਹੀ ਤਕਰੀਬਨ 1000 ਏਕੜ ਕਣਕ ਬਿਜਾਈ ਦਾ ਜ਼ਿੰਮਾ ਲਿਆ ਸੀ, ਜਿਹੜੀ ਵੱਧ ਕੇ ਹੁਣ 1200 ਏਕੜ ਹੀ ਹੋ ਗਈ ਆ। ਤੇ ਅੱਜ ਦੇਖੋ 24 ਤਰੀਕ ਆ ਤੇ ਮੈਂ ਸਾਰੇ ਹੁਣ ਦਾਨੀ ਸੱਜਣਾਂ ਨੂੰ ਵੀ ਬੇਨਤੀ ਕਰਦਾ ਕਿ ਕਣਕ ਦਾ ਬਿਜਾਈ ਦਾ ਸਮਾਂ ਤੇ ਭਾਵੇਂ 25 ਅਕਤੂਬਰ ਨੂੰ ਸ਼ੁਰੂ ਹੋਣਾ ਆ, ਪਰ ਉਹਨੂੰ ਤਿਆਰ ਕਰਨ ਲਈ ਏਡੀ ਵੱਡੀ ਫਸਲ ਨੂੰ, ਇੰਨੇ ਆ ਪਰਾਲ ਨੂੰ, ਫੂਸ ਨੂੰ, ਇਹਨੂੰ ਫਲ ਤੇ ਕੋਈ ਰਿਹਾ ਨਹੀਂ, ਇਹਨੂੰ ਜ਼ਮੀਨ ਦੇ ਵਿੱਚ ਖਪਤ ਕਰਕੇ ਇਹਨੂੰ ਕਣਕ ਬੀਜਣ ਲਾਇਕ ਬਣਾਉਣਾ, ਇਹ ਬੜੀ ਵੱਡੀ ਚੁਣੌਤੀ ਆ। ਅੱਜ ਅਸੀਂ ਆਪਣੇ ਗਰੁੱਪ ਵੱਲੋਂ ਇੱਕ ਟਰੈਕਟਰ ਲਾ ਦਿੱਤਾ ਆ, ਇੱਕ ਤਜਰਬਾ ਕਰਕੇ ਵੇਖਣ ਲੱਗੇ ਆ ਵੀ ਆਹ ਪਰਾਲੀ ਜਿਹੜੀ ਸਾਰੀ ਆ ਜ਼ਮੀਨ 'ਚ ਦੇ ਕੇ ਤੇ ਇਹਨੂੰ ਕਿੱਦਾਂ ਖਪਤ ਕਰੀਏ ਕਿ 20-25 ਦਿਨ ਦੇ ਵਿੱਚ ਜਦੋਂ 25 ਕੁ ਤਰੀਕ ਨੂੰ ਕਣਕ ਬਿਜਾਈ ਦਾ ਆਪਰੇਸ਼ਨ ਸ਼ੁਰੂ ਕਰਨਾ ਅਸੀਂ ਇਹਨਾਂ ਪੰਜਾਂ ਛੇਆਂ ਪਿੰਡਾਂ 'ਚ, ਤੇ ਉਹਦੀ ਕੀ ਤਿਆਰੀ ਹੋਊਗੀ। ਕੁਛ ਅਸੀਂ ਬੇਲਿੰਗ ਦਾ ਵੀ ਸੋਚ ਰਹੇ ਹਾਂ, ਕੁਛ ਅਸੀਂ ਪਲਾਓ ਵੀ ਇਸਤੇਮਾਲ ਕਰਾਂਗੇ। ਬਾਕੀ ਅਸੀਂ ਦੇਖਾਂਗੇ ਵੀ ਹੈਪੀ ਸੀਡਰ ਕਿੱਥੇ ਚੱਲ ਸਕਦਾ, ਸਮਾਰਟ ਸੀਡਰ ਕਿੱਥੇ ਚੱਲ ਸਕਦਾ ਤੇ ਆਪਣੀ ਸਰਫੇਸ ਸੀਡਰ ਕਿੱਥੇ ਚੱਲ ਸਕਦਾ, ਇੱਥੋਂ ਤੱਕ ਕਿ ਟ੍ਰਿਪਲ ਸੀਡਿੰਗ ਤਕਨੀਕ ਆ, ਉਹ ਵੀ ਕਿੱਥੇ ਵਰਤੀ ਜਾ ਸਕਦੀ ਆ। ਮਲਚਿੰਗ ਦੀ ਵੀ ਜੇ ਕੋਈ ਸੰਭਾਵਨਾ ਹੋਈ ਤੇ ਉਹ ਵੀ ਕਰਾਂਗੇ, ਉਹ ਸਾਡੀ ਐਕਸਪਰਟੀਜ਼ ਹੈਗੀ ਆ ਸਾਡੇ ਗਰੁੱਪ ਕੋਲ, ਕਿਉਂਕਿ ਯੰਗ ਇਨੋਵੇਟਿਵ ਫਾਰਮਰ ਗਰੁੱਪ 2014 ਤੋਂ ਹੀ ਸਾਡਾ ਜਿਹੜਾ ਮਿਸ਼ਨ ਆ ਉਹ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ, ਬਾਗਬਾਨੀ ਯੁਕਤ ਪੰਜਾਬ ਆ। ਤੇ ਅਸੀਂ ਅੱਗ ਉੱਗ ਨਹੀਂ ਲਾਉਂਦੇ, ਅਸੀਂ ਵਾਤਾਵਰਨ ਪੱਖੀ ਤਕਨੀਕਾਂ ਦੇ ਨਾਲ ਖੇਤੀ ਕਰਦੇ ਹਾਂ। ਸਾਡੀ ਕੋਸ਼ਿਸ਼ ਹੈਗੀ ਆ, ਪਰ ਜਿੱਦਾਂ ਜਿੱਦਾਂ ਦੀਆਂ ਚੁਣੌਤੀਆਂ ਹੋਣਗੀਆਂ, ਉਹਦੇ ਹਿਸਾਬ ਨਾਲ ਆਪਣੀਆਂ ਯੋਜਨਾ 'ਚ ਤਬਦੀਲੀ ਲਿਆਵਾਂਗੇ। ਸੋ ਅੱਜ ਅਸੀਂ ਅਫੀਸ਼ੀਅਲੀ ਆਪਣਾ ਆਪਰੇਸ਼ਨ ਇੱਥੇ ਸ਼ੁਰੂ ਕਰ ਦਿੱਤਾ ਕਿ ਕਣਕ ਬੀਜਣ ਯੋਗ ਇਹਨੂੰ ਬਣਾਉਣਾ ਆ। ਤੇ ਆਹ ਦੇਖੋ ਕਿੰਨਾ ਇਹ ਹਰਾ ਪਰਾਲ ਆ, ਜਿਹਨੂੰ ਹੁਣ ਰੋਟਾਵੇਟਰ ਦੇ ਨਾਲ ਕੋਸ਼ਿਸ਼ ਕਰ ਰਹੇ ਆ ਕਿ ਇਹਨੂੰ ਮਿੱਟੀ 'ਚ ਮਿਲਾ ਦਈਏ। ਇਹ ਮਿੱਟੀ 'ਚ ਮਿਲ ਜੇਗਾ, ਚਲੋ ਜ਼ਮੀਨ ਦਾ ਸੁਧਾਰ ਵੀ ਹੋਊਗਾ। ਤੇ ਅਜੇ ਟਾਈਮ ਹੈਗਾ ਵਾ, ਇਹਦੇ ਤੇ ਹਲਕਾ ਜਿਹਾ ਪਾਣੀ ਦੇ ਕੇ ਇਹ ਗਲ ਜੂਗੀ ਤੇ ਫਿਰ ਇਹਦੇ ਉੱਤੇ ਆਪਾਂ ਕਿਸੇ ਵੀ ਤਕਨੀਕ ਨਾਲ ਕਣਕ ਬਿਜਾਈ ਕਰ ਲਾਂਗੇ।
ਸੋ ਇਹ ਬੇਨਤੀ ਆ, ਹੁਣ ਜਿੰਨੇ ਵੀ ਵੀਰ ਮੇਰੇ ਮਾਲਵੇ ਦੇ, ਸਾਰੇ ਮੁਲਕ ਦੇ ਜਾਂ ਬਾਹਰਲੇ ਮੁਲਕਾਂ ਚੋਂ ਜਿਹੜੇ ਹੁਣ ਤੱਕ ਅਸੀਂ ਹੋਲਡ ਕਰਕੇ ਰੱਖੇ ਹੋਏ ਸੀ, ਹੁਣ ਸਮਾਂ ਆ ਗਿਆ ਵੀ ਪੰਜਾਬ ਦੇ ਜਿੰਨੇ ਵੀ ਦਰਦੀ ਤੇ ਦਾਨੀ ਸੱਜਣ ਨੇ, ਉਹ ਤੁਸੀਂ ਹੁਣ ਮਦਦ ਕਰੋ। ਤੁਹਾਨੂੰ ਉਦੋਂ ਰੋਕਿਆ ਸੀ ਵੀ ਰਸਦ ਦੀ ਲੋੜ ਨਹੀਂ ਗੀ, ਹੁਣ ਸਾਨੂੰ ਇੱਥੇ ਲੋੜ ਆ ਡੀਜ਼ਲ ਦੀ, ਡਾਇਆ ਯੂਰੀਆ ਦੀ, ਕਣਕ ਦੇ ਬੀਜ ਦੀ ਤੇ ਇਹਨੂੰ ਬੀਜ ਨੂੰ ਲਾਉਣ ਵਾਲੀਆਂ ਦਵਾਈਆਂ ਤੇ ਆ ਜ਼ਮੀਨ ਦੇ ਵਿੱਚ ਪਾਉਣ ਵਾਲੀਆਂ ਦਵਾਈਆਂ ਦੀ। ਅਸੀਂ ਇੱਕ ਨਾਲ ਇਹਦੇ ਇੱਕ ਵਾਇਸ ਆਪਣਾ ਲਿਖਤ ਮੈਸੇਜ ਵੀ ਛੱਡਾਂਗਾ ਮੈਂ ਇਸ ਵੀਡੀਓ ਦੇ ਨਾਲ, ਉੱਤੇ ਤੁਸੀਂ ਦੇਖ ਲਿਓ ਜਾਂ ਤੁਸੀਂ ਚੀਜ਼ਾਂ ਲੈ ਕੇ ਦੇ ਦਿਓ। ਜੇ ਚੀਜ਼ਾਂ ਨਹੀਂ ਲੈ ਸਕਦੇ ਜਾਂ ਤੁਹਾਨੂੰ ਉਹਦੇ ਬਾਰੇ ਨਹੀਂ ਪਤਾ ਵੀ ਤੁਹਾਨੂੰ ਚੰਗਾ ਸੀਡ ਤੇ ਸਹੀ ਖਾਦ, ਸਹੀ ਦਵਾਈ ਨਹੀਂ ਮਿਲ ਸਕਦੀ, ਤੇ ਉਹ ਅਸੀਂ ਆਪਣੇ ਗਰੁੱਪ ਦਾ ਅਕਾਊਂਟ ਨੰਬਰ ਦਵਾਂਗੇ। ਕਰੀਬਨ ਕਰੀਬਨ ਇਹ ਅਸੀਂ ਅੰਦਾਜ਼ਾ ਲਾਇਆ ਵੀ ਪ੍ਰਤੀ ਏਕੜ 5 ਤੋਂ 6000 ਰੁਪਈਏ ਦਾ ਖਰਚਾ ਆਉਣਾ ਹੈ। ਸੋ ਜੇ ਅਸੀਂ 1200 ਏਕੜ ਕਰਨ ਦੇ ਯੋਗ ਹੋਏ ਤੇ ਆਪੇ ਅੰਦਾਜ਼ਾ ਲਾ ਲਓ ਤੁਸੀਂ, 12 ਛੇ 72, 60-70 ਲੱਖ ਰੁਪਈਏ ਦਾ ਇਹ ਹੈਗਾ ਆ ਜਿਹੜਾ ਦਾਨੀ ਸੱਜਣਾ ਦੇ ਸਹਿਯੋਗ ਨਾਲ। ਕਿਰਤ ਜਿਹੜੀ ਆ ਤੇ ਮਸ਼ੀਨਰੀ ਜਿਹੜੀ ਆ ਉਹ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੀ ਹੋਏਗੀ ਤੇ ਜਿਹੜਾ ਮਟੀਰੀਅਲ ਆ ਉਹ ਦਾਨੀ ਸੱਜਣਾ ਦਾ ਹੋਵੇਗਾ। ਬਹੁਤ ਬਹੁਤ ਧੰਨਵਾਦ। 27 ਅਗਸਤ ਨੂੰ ਹੜ੍ਹ ਆਏ, ਅੱਜ 24 ਸਤੰਬਰ ਹੋ ਗਈ ਆ ਤੇ ਪਿੰਡ ਬਰਿਆਰ ਦੇ ਖੇਤਾਂ ਦੀ ਫਸਲ ਦੀ ਅਜੇ ਆਹ ਹਾਲਾਤ ਨੇ। ਅਸੀਂ ਹੁਣ ਬਿਲਕੁਲ ਵਿੱਚ ਪੈਲੀਆਂ ਦੇ ਵਿੱਚ ਘੁੰਮ-ਘੁੰਮ ਕੇ ਦੇਖ ਰਹੇ ਹਾਂ ਵੀ ਇਹਨੂੰ ਕਣਕ ਬਿਜਾਈ ਯੋਗ ਕਿਸ ਤਰ੍ਹਾਂ ਕਰਨਾ, ਇਹਨੂੰ ਕਿਹੜੀ ਚੀਜ਼ ਨਾਲ ਵਾਹਿਆ ਜਾਵੇ, ਪਰਾਲੀ ਜ਼ਮੀਨ ਦੇ ਵਿੱਚ ਦਿੱਤੀ ਜਾਵੇ, ਕੋਈ ਬੇਲ ਆਊਟ ਕੀਤੀ ਜਾਵੇ, ਕੁਛ ਵਿੱਚ ਦੱਬੀ ਜਾਵੇ, ਤਾਂ ਕਿ 25 ਅਕਤੂਬਰ ਤੋਂ ਪਹਿਲਾਂ ਪਹਿਲਾਂ ਇਹ ਕਣਕ ਬਿਜਾਈ ਲਈ ਤਿਆਰ ਹੋ ਜਾਏ। ਔਰ ਇਹ ਇਲਾਕਾ ਇੰਨਾ ਸਿੱਲ੍ਹਾ ਆ ਵੀ ਅਗਰ ਇਹਨੂੰ ਅਸੀਂ ਹੁਣ ਵਾਹ ਕੇ ਵੱਤਰ ਲਈ ਪਾਣੀ ਦਿੰਨੇ ਆ ਤੇ ਇਹਨੇ ਵੱਤਰ ਹੀ ਨਹੀਂ ਆਉਣਾ।